ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਵਾਸਤੇ ਦੇਸ਼ ਵਿਦੇਸ਼ ਦੀ ਜਾਣਕਾਰੀ ਦੇ ਨਾਲ ਨਾਲ ਕੁਝ ਸੋਹਣੀਆਂ ਗੱਲਾਂ ਲਿਆਉਣ ਦਾ ਅਸੀਂ ਯਤਨ ਕਰਦੇ ਰਹਿੰਦੇ ਹਾਂ ਤੇ ਉਹਦੇ ਵਿੱਚ ਅਸੀਂ ਕਾਮਯਾਬ ਹੁੰਦੇ ਆ ਕਿ ਨਹੀਂ, ਇਹ ਸਾਡੇ ਦਰਸ਼ਕਾਂ ਨੂੰ ਪਤਾ ਹੁੰਦਾ ਹੈ। ਤੇ ਅਸੀਂ ਦਰਸ਼ਕਾਂ ਨੂੰ ਆਮ ਹੀ ਕਹਿੰਦੇ ਰਹਿੰਦੇ ਆ ਕਿ ਸਾਨੂੰ ਆਪਣੇ ਵਿਚਾਰ ਜ਼ਰੂਰ ਦਿਆ ਕਰੋ, ਤਾਂ ਕਿ ਇਹ ਤੁਹਾਡਾ ਚੈਨਲ ਹੈ ਔਰ ਤੁਸੀਂ ਇਸ ਦੇ ਕੰਟਰੋਲਰ ਹੋ ਤੇ ਤੁਸੀਂ ਇਸ ਦੇ ਰੈਫਰੀ ਵੀ ਹੋ ਤੇ ਤੁਸੀਂ ਇਸ ਦੇ ਐਗਜ਼ਾਮੀਨਰ ਹੋ, ਆਬਜ਼ਰਵਰ ਹੋ, ਸਾਰਾ ਕੁਝ ਤੁਸੀਂ ਹੋ। ਤੇ ਸਾਨੂੰ ਦੱਸਦੇ ਰਿਹਾ ਕਰੋ ਆਪਾਂ ਇਹਨਾਂ ਪ੍ਰੋਗਰਾਮਾਂ ਨੂੰ ਕਿੱਦਾਂ ਅਸੀਂ ਹੋਰ ਇੰਪਰੂਵ ਕਰ ਸਕਦੇ ਹਾਂ। ਤੇ ਨਵੇਂ ਦਿਨ ਦੀ ਆਪਾਂ ਸ਼ੁਰੂਆਤ ਕਰਦੇ ਹਾਂ ਸੋਹਣੀ ਸਾਕਾਰ ਸਕਾਰਾਤਮਕ ਸੋਚ ਦੇ ਨਾਲ, ਪੋਜ਼ਿਟਿਵ ਸੋਚ ਦੇ ਨਾਲ। ਆਪਾਂ ਅ, ਜਦੋਂ ਵੀ ਦਿਨ ਸ਼ੁਰੂ ਕਰਦੇ ਹਾਂ ਤੇ ਸਾਨੂੰ ਫੇਰ ਅਸੀਂ ਗੱਲ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰਦੇ ਹਾਂ, ਗੁਰੂ ਸਾਹਿਬਾਨਾਂ ਦੀ ਗੱਲ ਕਰਦੇ ਹਾਂ, ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਅ, ਸਾਡੇ ਵਾਸਤੇ ਸੋਹਣੇ ਸੋਹਣੇ ਰਾਹ ਅ, ਖੋਲ੍ਹੇ ਤੇ ਨਾਲ ਦੀ ਨਾਲ ਗੁਰੂ ਸਾਹਿਬ ਜੀ ਨੇ ਸਾਨੂੰ ਜੇ ਸੱਚੇ ਮਾਰਗ ਚੱਲਣ ਦਾ ਬਲ ਬਖਸ਼ਿਆ, ਸੋਝੀ ਬਖਸ਼ੀ, ਉਹਦੀ ਵੀ ਗੱਲ ਕਰਦੇ ਹਾਂ। ਅੱਜ ਦੀ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ ਕਿ ਜਿਹੜਾ ਬੰਦੇ ਦਾ ਹੰਕਾਰ ਹੈ, ਹਉਮੈ ਹੈ, ਉਸ ਨੂੰ ਮਿਟਾ ਕੇ, ਖੁਦੀ ਮਿਟੀ ਤਬ ਸੁਖ ਭਏ, ਮਨ ਤਨ ਭਏ ਅਰੋਗ। ਅਸੀਂ ਅਹ, ਪਿਛਲੇ ਪ੍ਰੋਗਰਾਮਾਂ ਦੇ ਵਿੱਚ ਗੱਲ ਕੀਤੀ ਸੀ ਕਿ ਇਹਨਾਂ ਮੁਲਕਾਂ ਦੇ ਵਿੱਚ, ਚਾਹੇ ਅਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਵਿੱਚ ਰਹਿੰਦੇ ਹਾਂ, ਪਰ ਬਹੁਤ ਸਾਰੇ ਲੋਕ ਜਿਹੜੇ ਆ ਮਾਨਸਿਕ ਰੋਗਾਂ ਦੇ ਸ਼ਿਕਾਰ ਹੋ ਰਹੇ ਆ। ਮਾਨਸਿਕ ਰੋਗ ਕਿੱਥੋਂ ਸ਼ੁਰੂ ਹੁੰਦਾ ਹੈ? ਜੇ ਆਪਾਂ ਡੂੰਘਾਈ ਵਿੱਚ ਜਾ ਕੇ ਦੇਖੀਏ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਾਂ ਜਿੰਨੇ ਵੀ ਗੁਰੂ ਸਾਹਿਬਾਂ ਨੇ ਅਹ, ਹੁਕਮ ਕੀਤੇ ਆ, ਉਪਦੇਸ਼ ਦਿੱਤੇ ਆ, ਉਹਨਾਂ ਨੇ ਜੋ ਜਿਹੜਾ ਹਉਮੈ ਰੋਗ ਹੈ ਉਸ ਨੂੰ ਉਹਨਾਂ ਨੇ ਬਹੁਤ ਮਾਰੂ ਰੋਗ ਦੱਸਿਆ ਹੈ। ਤੇ ਇਸ ਕਰਕੇ ਅਹ, ਇਸ ਰੋਗ ਤੋਂ ਬਚਣ ਵਾਸਤੇ ਗੁਰੂ ਸਾਹਿਬ ਜੀ ਨੇ ਅਹ, ਗੁਰਬਾ- ਗੁਰਬਾਣੀ ਦੇ ਵਿੱਚ ਬਾਰ-ਬਾਰ ਕਿਹਾ ਹੈ ਕਿ ਧਨ ਭੂਮ ਕਾ ਜੋ ਕਰੇ ਗੁਮਾਨ, ਸੋ ਮੂਰਖ ਅੰਧਾ ਅਗਿਆਨ, ਜਿਸ ਕੇ ਹਿਰਦੇ ਗਰੀਬੀ ਵਸਾਵੈ, ਨਾਨਕ ਈਹਾ ਮੁਕਤ ਆਗੇ ਸੁਖ ਪਾਵੈ। ਸੋ ਹਉਮੈ ਦਾ ਜਿਹੜਾ ਰੋਗ ਹੈ ਉਸ ਨੂੰ ਦੂਰ ਕਰਕੇ ਹੀ ਅਸੀਂ ਜਿਹੜਾ ਆਤਮਿਕ ਆਨੰਦ ਲੈ ਸਕਦੇ ਹਾਂ। ਸੋ ਅਹ, ਜੋ ਗੁਰੂ ਸਾਹਿਬ ਜੀ ਨੇ ਸਾਨੂੰ ਅਹ, ਕਿਹਾ, ਉਹਨਾਂ ਨੇ ਕਰਕੇ ਵੀ ਦਿਖਾਇਆ। ਅਸੀਂ ਦੇਖਦੇ ਹਾਂ ਕਿ ਅਹ, ਕਿਵੇਂ ਤੁਹਾਨੂੰ ਪਤਾ ਹੈ ਗੁਰੂ ਨਾਨਕ ਦੇਵ ਜੀ ਤੋਂ ਅਹ, ਸੇਵਾ ਲੈ ਕੇ ਗੁਰੂ ਅੰਗਦ ਦੇਵ ਜੀ ਬਣੇ, ਭਾਈ ਲਹਿਣਾ ਜੀ ਗੁਰੂ ਅੰਗਦ ਦੇਵ ਜੀ ਬਣੇ ਤੇ ਉਸ ਤੋਂ ਬਾਅਦ ਅ, ਅਮਰਦਾਸ ਜੀ ਨੇ ਸੇਵਾ ਕੀਤੀ ਤੇ ਉਹਨਾਂ ਨੇ ਜੋ ਅ, ਸਾਨੂੰ ਫੇਰ ਗੁਰੂ ਬਣ ਕੇ ਉਪਦੇਸ਼ ਦਿੱਤਾ, ਉਹ ਸਾਡਾ ਸਾਡੇ ਸਾਡੇ ਸਾਹਮਣੇ ਹੈ। ਸੋ ਆਪਣੇ ਆਪ ਨੂੰ ਅ, ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤੱਤੀ ਵਾਓ, ਇਹ ਵੀ ਗੁਰੂ ਸਾਹਿਬ ਨੇ ਸਾਨੂੰ ਕਿਹਾ ਆ। ਸੋ ਸਕਾਰਾਤਮਕ ਸੋਚ ਹੋਵੇ, ਤੁਸੀਂ ਅ, ਤੁਹਾਡਾ ਦਿਨ ਸੋਹਣਾ ਹੋਵੇ, ਇਹ ਅਸੀਂ ਦੁਆ ਕਰਦੇ ਹਾਂ। ਪਰ ਜਿਵੇਂ ਅਸੀਂ ਕਹਿੰਦੇ ਹਾਂ ਕਿ ਹਰ ਬੰਦਾ, ਹਰ ਇਨਸਾਨ ਆਪਣਾ ਡਾਕਟਰ ਆਪ ਹੈ ਔਰ ਉਹ ਦਿਨ ਦਾ ਜਿਹੜਾ ਕੰਟਰੋਲ ਹੈ ਉਹ ਤੁਹਾਡੇ ਹੱਥ ਵੀ ਕਾਫੀ ਹੁੰਦਾ ਹੈ। ਕਈ ਵਾਰੀ ਅ, ਫਿਕਰ ਕੀਤਿਆਂ ਕੁਛ ਨਹੀਂ ਬਣਦਾ। ਸੋ ਰੱਬ ਦੇ ਉੱਤੇ ਡੋਰੀ ਤੁਹਾਨੂੰ ਰੱਖਣੀ ਅ, ਚਾਹੀਦੀ ਹੈ।
ਜਿਵੇਂ ਕਿ ਗੁਰੂ ਸਾਹਿਬ ਜੀ ਵਾਰ-ਵਾਰ ਕਹਿ ਰਹੇ ਹਨ ਕਿ ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਜ ਰਾਸ। ਸੋ ਪਰ ਨਾਲ ਦੀ ਨਾਲ ਸੋਹਣੇ ਜਿਹੜੇ ਅਮਲ ਉਹ ਵੀ ਕਰਦੇ ਰਹਿਣਾ ਚਾਹੀਦਾ ਹੈ। ਭਾਵੇਂ ਦੁਨੀਆ ਦੇ ਵਿੱਚ ਬਹੁਤ ਸਾਰੇ ਦੁੱਖ ਹਨ ਕਈ ਤਰ੍ਹਾਂ ਦੇ, ਅਸੀਂ ਆਮ ਤੌਰ ਤੇ ਗੱਲ ਕਰਦੇ ਹਾਂ ਆਧ ਵਿਆਧ ਉਪਾਧ ਦੀ ਗੱਲ ਕਰਦੇ ਹਾਂ। ਸੋ ਮਨ ਨੂੰ ਸਕਾਰਾਤਮਕ ਰੱਖੋ, ਮਨ ਨੂੰ ਪੋਜ਼ਿਟਿਵ ਰੱਖੋ, ਪੋਜ਼ਿਟਿਵ ਦਿਸ਼ਾ ਵਿੱਚ ਰੱਖੋ, ਪੋਜ਼ਿਟਿਵ ਸੋਚ ਵਿੱਚ ਰੱਖੋ, ਤਾਂ ਜਿਹੜਾ ਤੁਹਾਡਾ ਦਿਨ ਹੈ, ਤੁਹਾਡੀ ਜ਼ਿੰਦਗੀ ਹੈ, ਉਹ ਸੌਖੀ ਹੋ ਸਕਦੀ ਹੈ। ਸੋ ਅੱਜ ਦੀ ਗੱਲਬਾਤ ਅਸੀਂ ਕਰਾਂਗੇ ਜਿਹੜੀਆਂ ਇਸ ਵੇਲੇ ਮੁੱਖ ਸੁਰਖੀਆਂ ਨੇ ਬਣੀਆਂ ਨੇ ਬਰਤਾਨੀਆ ਦੇ ਵਿੱਚ, ਖਾਸ ਤੌਰ ਤੇ ਅਸੀਂ ਦੇਖਦੇ ਹਾਂ, ਭਾਵੇਂ ਦੁਨੀਆ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਨੇ, ਅਮਰੀਕਾ, ਕੈਨੇਡਾ, ਇੰਡੀਆ ਦੀ, ਭਾਰਤ ਦੀ ਗੱਲ ਕਰ ਲਈਏ, ਚੀਨ ਦੀ ਗੱਲ ਕਰ ਲਈਏ, ਰੂਸ ਦੀ ਗੱਲ ਕਰ ਲਈਏ, ਯੂਕਰੇਨ ਦੀ ਗੱਲ ਕਰ ਲਈਏ, ਨਾਰਥ ਕੋਰੀਆ ਦੀ ਗੱਲ ਕਰ ਲਈਏ, ਮਤਲਬ ਕੋਈ ਵੀ ਮੁਲਕ ਇਹੋ ਜਿਹਾ ਨਹੀਂ ਹੈਗਾ ਜਿੱਥੇ ਦੁੱਖ ਨਹੀਂ ਹੈਗੇ। ਹੁਣੇ ਹੁਣੇ ਜਾਪਾਨ ਦੇ ਵਿੱਚ ਬੜਾ ਭੁਚਾਲਾਂ ਨੇ ਨੁਕਸਾਨ ਕੀਤਾ ਹੈ, ਉਸ ਤੋਂ ਪਹਿਲਾਂ ਲੀਬੀਆ ਦੇ ਵਿੱਚ ਹੜ੍ਹਾਂ ਨੇ ਬੜੀਆਂ ਮਾਰਾਂ ਮਾਰੀਆਂ ਸਨ। ਸੋ ਦੁੱਖ ਚਾਰੇ ਪਾਸੇ ਹੈ, ਪਰ ਜੋ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ ਉਹਦੇ ਵਿੱਚ ਅਸੀਂ ਅੱਜ ਗੱਲ ਕਰਾਂਗੇ ਪੋਸਟ ਆਫਿਸ ਦੀ, ਪੋਸਟ ਆਫਿਸ ਸਕੈਂਡਲ, ਭਾਵ ਕਿ ਜੋ ਡਾਕਖਾਨੇ ਦਾ ਘਪਲਾ ਹੋਇਆ ਹੈ। ਘਪਲਾ ਅਸਲ ਵਿੱਚ ਇਹਦੇ ਵਿੱਚ ਅਸੀਂ ਕਵਾਂਗੇ ਕਿ ਇਹ ਮਨੁੱਖੀ ਘਪਲਾ ਹੋਣ ਦੀ ਬਜਾਏ ਇੱਕ ਟੈਕਨੀਕਲ ਘਪਲਾ ਵੀ ਜਾਂ ਟੈਕਨੀਕਲ ਸਕੈਂਡਲ ਵੀ ਕਹਿ ਸਕਦੇ ਹਾਂ। ਕਿ ਤੁਹਾਨੂੰ ਪਤਾ ਹੈ ਕਿ ਅੱਜ ਦੀ ਦੁਨੀਆ ਜਿਹੜੀ ਹੈ ਉਹ ਕੰਪਿਊਟਰ ਦੇ ਉੱਤੇ ਬਹੁਤ ਨਿਰਭਰ ਹੈ। ਸਾਰੇ ਜਿੰਨੇ ਵੀ ਅਸੀਂ ਦੇਖਦੇ ਹਾਂ, ਨਿੱਕੀ ਨਿੱਕੀ ਮਸ਼ੀਨ ਤੋਂ ਲੈ ਕੇ ਤੁਹਾਡੀ ਘਰ ਦੀਆਂ ਜਿਹੜੀਆਂ ਵਾਸ਼ਿੰਗ ਮਸ਼ੀਨ ਤੋਂ ਲੈ ਕੇ ਹਵਾਈ ਜਹਾਜ਼ਾਂ ਤੱਕ, ਜਿਹੜਾ ਸਾਰਾ ਦਾਰੋਮਦਾਰ ਹੈ ਉਹ ਇਸ ਵੇਲੇ ਟੈਕਨੋਲੋਜੀ ਉੱਤੇ ਨਿਰਭਰ ਹੈ। ਪੋਸਟ ਆਫਿਸ ਜੇ ਕਿਹਾ ਜਾਵੇ ਕਿ ਇਹ ਇੱਥੋਂ ਦੀ ਜਿਹੜੀ ਬਰਤਾਨੀਆ ਦੀ, ਮੇਰੇ ਖਿਆਲ ਤਾਂ ਸਾਰੇ ਮੁਲਕਾਂ ਦੀ ਆਪਾਂ ਕਹਿ ਸਕਦੇ ਹਾਂ, ਇਹ ਇੱਕ ਕਮਿਊਨਿਟੀ ਦੀ ਜਿੰਦ ਜਾਨ ਹੁੰਦੇ ਆ, ਕਮਿਊਨਿਟੀ ਹੱਬ ਹੁੰਦੇ ਆ ਜੇ ਕਹਿ ਦਈਏ। ਪਰ ਇਹਦੇ ਵਿੱਚ ਜਿਹੜੇ ਘਪਲੇ ਹੋਏ ਆ ਉਹਦੇ ਵਿੱਚ ਜੋ ਸਿਸਟਮ ਸੀ ਉਹਨਾਂ ਦਾ, ਜਿਸ ਜਿਸ ਨੂੰ ਬਣਾਇਆ ਸੀ ਜਾਪਾਨ ਦੀ ਕੰਪਨੀ ਫੁਜਿਟਸੂ ਨੇ, ਤੇ ਉਸ ਸਿਸਟਮ ਦਾ ਨਾਂ ਸੀ ਹੋਰਾਈਜ਼ਨ। ਹੋਰਾਈਜ਼ਨ ਜਿਹੜਾ ਕਿ ਦੋ ਹਜ਼ਾਰ ਨੌ ਅੱਠ ਨੌ ਦੇ ਵਿੱਚ ਲਾਂਚ ਕੀਤਾ ਗਿਆ। ਉਸ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਕਿ ਪੋਸਟ ਮਾਸਟਰ, ਜਿਨ੍ਹਾਂ ਨੂੰ ਅਸੀਂ ਡਾਕ ਘਰਾਂ ਦੇ ਵਿੱਚ ਪ੍ਰਬੰਧਕ ਵੀ ਕਹਿ ਸਕਦੇ ਹਾਂ, ਪੋਸਟ ਆਫਿਸ ਮੈਨੇਜਰ ਵੀ ਕਹਿ ਸਕਦੇ ਹਾਂ, ਉਹਨਾਂ ਨੂੰ ਪੋਸਟ ਮਾਸਟਰ ਕਹਿ ਦਿੰਦੇ ਹਾਂ। ਪੋਸਟ ਮਾਸਟਰ ਤੇ ਪੋਸਟਮੈਨ ਦੇ ਵਿੱਚ ਫਰਕ ਹੁੰਦਾ ਹੈ, ਇਹ ਸਾਨੂੰ ਸਾਰਾ ਸਾਡੇ ਦਰਸ਼ਕਾਂ ਨੂੰ ਪਤਾ ਹੋਣਾ ਚਾਹੀਦਾ ਹੈ। ਪੋਸਟ ਮਾਸਟਰ ਜਿਹੜੇ ਕਿ ਡਾਕਖਾਨੇ ਨੂੰ ਚਲਾਉਂਦੇ ਹਨ ਜਾਂ ਉਸ ਦਾ ਪ੍ਰਬੰਧ ਕਰਦੇ ਹਨ ਜਾਂ ਰਨ ਕਰਦੇ ਹਨ। ਉਹ ਜਿਹੜਾ ਅਸੀਂ ਗੱਲ ਕਰਦੇ ਹਾਂ ਫੁਜਿਟਸੂ ਕੰਪਨੀ ਦਾ ਜਿਹੜਾ ਸੌਫਟਵੇਅਰ ਸੀ ਹੋਰਾਈਜ਼ਨ, ਉਹਦੇ ਵਿੱਚ ਬਹੁਤ ਸਾਰੀ ਗੜਬੜ ਹੋਣ ਦੇ ਨਾਲ ਨਾਲ ਬਹੁਤ ਸਾਰੇ ਜਿਹੜੇ ਪੋਸਟ ਮਾਸਟਰ ਸਨ ਉਹਨਾਂ ਦੇ ਉੱਤੇ ਦੋਸ਼ ਲੱਗੇ ਕਿ ਉਹਨਾਂ ਨੇ ਪੈਸੇ ਦੇ ਲੈਣ ਦੇਣ ਵਿੱਚ ਘਪਲਾ ਕੀਤਾ। ਔਰ ਇਹ ਵੀ ਨਾਲ ਦੀ ਨਾਲ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਬਰਤਾਨੀਆ ਦੇ ਵਿੱਚ ਤਕਰੀਬਨ ਸਾਢੇ ਗਿਆਰਾਂ ਹਜ਼ਾਰ ਦੇ ਕਰੀਬ ਜਿਹੜੇ ਪੋਸਟ ਆਫਿਸ ਹੈਗੇ ਆ, ਤੇ ਉਹ ਪੋਸਟ ਆਫਿਸ, ਸਾਰੇ ਪੋਸਟ ਆਫਿਸ ਦੇ ਵਿੱਚ ਇੱਕੋ ਹੀ ਸਿਸਟਮ ਜਿਹੜਾ ਆ, ਇੱਕੋ ਜਿਹੜਾ ਮੈਕੈਨਿਜ਼ਮ ਆ, ਉਹ ਕੰਮ ਕਰਦਾ ਆ।
ਭਾਵ ਕਿ ਸਾਰੇ ਹੀ ਦਾਰੋਮਦਾਰ ਨੂੰ, ਸਾਰੇ ਪੋਸਟ ਆਫਿਸ ਨੈਟਵਰਕ ਨੂੰ ਚਲਾਉਣ ਵਾਸਤੇ ਜਿਹੜਾ ਫੁਜਿਟਸੂ ਨੇ ਬਣਾਇਆ ਸੀ ਹੋਰਾਈਜ਼ਨ, ਉਹ ਜਿਹੜਾ ਸਿਸਟਮ ਕੰਮ ਕਰਦਾ ਤੇ ਉਹਨੇ ਉਹਦੇ ਵਿੱਚ ਗੜਬੜ ਹੋਣ ਦੇ ਨਾਲ ਬਹੁਤ ਸਾਰੇ ਡਾਕਘਰਾਂ ਦੇ ਪ੍ਰਬੰਧਕਾਂ ਉੱਤੇ ਇਲਜ਼ਾਮ ਲੱਗੇ ਕਿ ਉਹਨਾਂ ਨੇ ਪੈਸੇ ਦੀ ਹੇਰਾਫੇਰੀ ਕੀਤੀ ਆ। ਸੋ ਉਸ ਤੋਂ ਬਾਅਦ ਬਹੁਤ ਸਾਰੇ ਜਿਹੜੇ ਪੋਸਟ ਮਾਸਟਰ ਸਨ, ਉਹਨਾਂ ਨੂੰ ਆਪਣੀ ਨੌਕਰੀ ਤੋਂ ਹੱਥ ਧੋਣੇ ਪਏ। ਇਹੋ ਹੀ ਨਹੀਂ ਬਲਕਿ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਵੀ ਬੜੀਆਂ ਪਰੇਸ਼ਾਨੀਆਂ ਹੋਈਆਂ, ਬਹੁਤ ਸਾਰੇ ਲੋਕਾਂ ਨੇ ਖੁਦਕੁਸ਼ੀਆਂ ਕੀਤੀਆਂ। ਇਹਦੇ ਵਿੱਚ ਔਰਤਾਂ ਤੇ ਮਰਦਾਂ ਦੀ ਆਪਾਂ ਦੋਹਾਂ ਦੀ ਗੱਲ ਕਰਦੇ ਹਾਂ ਔਰ ਏਸ਼ੀਅਨ ਪਰਿਵਾਰ ਜਿਹੜੇ ਆ, ਬਹੁਤ ਸਾਰੇ ਜਿਹੜੇ ਇੰਡੀਅਨ ਮੂਲ ਦੇ ਲੋਕ ਨੇ, ਉਹਨਾਂ ਨੇ ਵੀ ਬਹੁਤ ਸਾਰੇ, ਪੰਜਾਬੀ ਵੀ ਕਮਿਊਨਿਟੀ ਉਹਦੇ ਵਿੱਚ ਸ਼ਾਮਲ ਹੈਗੀ ਆ, ਉਹਨਾਂ ਨੇ ਜਿਹੜੇ ਪੋਸਟ ਆਫਿਸ ਬਹੁਤ ਵਧੀਆ ਬਿਜ਼ਨਸ ਸੀ, ਬੜਾ ਸਾਫ ਸੁਥਰਾ ਬਿਜ਼ਨਸ ਸੀ, ਉਹਦੇ ਵਿੱਚ ਤੁਹਾਡੀ ਬੜੀ ਰਿਸਪੈਕਟ ਹੁੰਦੀ ਸੀ, ਪਰ ਤੁਹਾਡੀ ਜ਼ਿੰਮੇਵਾਰੀ ਬਹੁਤ ਵੱਧ ਜਾਂਦੀ ਸੀ ਔਰ ਪੈਸੇ ਦਾ ਲੈਣ ਦੇਣ ਹੁੰਦਾ ਸੀ, ਪੈਸੇ ਨੂੰ ਸਾਂਭਣਾ ਸੰਭਾਲਣਾ, ਹਿਸਾਬ ਕਿਤਾਬ ਰੱਖਣਾ ਸਾਰੀ ਇਕੱਲੀ ਇਕੱਲੀ ਚੀਜ਼ ਦਾ, ਉਹ ਸਾਰਾ ਇਸ ਜਿਹੜਾ ਅਸੀਂ ਫੁਜਿਟਸੂ ਦਾ ਹੋਰਾਈਜ਼ਨ ਦੀ ਗੱਲ ਕਰਦੇ ਹਾਂ ਕਿ ਤੁਸੀਂ ਇੱਕ ਸਟੈਂਪ ਵੀ ਇੱਕ ਵੇਚਣੀ ਪੈਂਦੀ ਸੀ ਤਾਂ ਵੀ ਤੁਹਾਨੂੰ ਉਹ ਸਿਸਟਮ ਦੇ ਰਾਹੀਂ ਵੇਚਣੀ ਪੈਂਦੀ ਸੀ ਔਰ ਫਿਰ ਜਿਹੜਾ ਸਿਸਟਮ ਸੀ ਤੁਹਾਡਾ ਹਿਸਾਬ ਕਿਤਾਬ ਰੱਖਦਾ ਸੀ। ਪਰ ਕੀ ਉਹਦੇ ਵਿੱਚ ਗੜਬੜ ਹੋਈ? ਪਰ ਜਦੋਂ ਇਹ ਮੈਨੇਜਰਾਂ ਨੇ ਜਾਂ ਪ੍ਰਬੰਧਕਾਂ ਨੇ, ਪੋਸਟ ਮਾਸਟਰਸ ਨੇ ਸ਼ਿਕਾਇਤ ਕਰਨੀ ਸ਼ੁਰੂ ਕੀਤੀ ਤਾਂ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਤੇ ਉਹਨਾਂ ਨੂੰ ਨੌਕਰੀ ਤੋਂ ਕੱਢਣਾ ਤਾਂ ਸੀ, ਪਰ ਨਾਲ ਦੀ ਨਾਲ ਉਹਨਾਂ ਦੇ ਉੱਤੇ ਕੇਸ ਵੀ ਦਰਜ ਕੀਤੇ ਔਰ ਕਈਆਂ ਨੂੰ ਜੇਲ੍ਹ ਵੀ ਜਾਣਾ ਪਿਆ। ਜਿਵੇਂ ਕਿ ਮੈਂ ਗੱਲ ਕੀਤੀ ਆ, ਕਈਆਂ ਨੂੰ ਇਹ ਜਿਹੜਾ ਨੂੰ ਜੇ ਕਿ ਉਹਨੂੰ ਖੁਦਕੁਸ਼ੀਆਂ ਕਰ ਲਈਆਂ ਕਿ ਉਹ ਮਾਨਸਿਕ ਤੌਰ ਤੇ ਇੰਨੇ ਉਹ ਨਿਰਬਲ ਹੋ ਗਏ ਸੀਗੇ, ਕਿਉਂਕਿ ਪਰਿਵਾਰ ਦੇ ਵਿੱਚ, ਕਮਿਊਨਿਟੀ ਦੇ ਵਿੱਚ ਜੋ ਤੁਹਾਡਾ ਹਿਸਾਬ ਕਿਤਾਬ ਹੁੰਦਾ ਸੀ ਪਰਿਵਾਰ ਦੇ ਵਿੱਚ, ਉਹਦਾ ਬੜਾ ਤੁਹਾਨੂੰ ਪ੍ਰੈਸ਼ਰ ਪੈਂਦਾ ਕਿ ਹੈ ਮੇਰੇ ਤੇ ਉੱਤੇ ਐਡਾ ਦੋਸ਼ ਲੱਗ ਗਿਆ। ਔਰ ਬਹੁਤ ਸਾਰੇ, ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਜਿਹੜੇ ਸੌ ਪਰਸੈਂਟ ਜਿਹੜੇ ਉਹ ਨਿਰਦੋਸ਼ ਹੋਣਗੇ, ਪਰ ਸੱਤ ਸੌ ਦੇ ਕਰੀਬ, ਜਿੱਦਾਂ ਹੁਣ ਸਾਢੇ ਗਿਆਰਾਂ ਹਜ਼ਾਰ ਦੀ ਗੱਲ ਕੀਤੀ ਆ, ਸਾਰੇ ਪੋਸਟ ਆਫਿਸ ਦੇ ਵਿੱਚ ਇਹ ਮਾਮਲਾ ਨਹੀਂ ਗੜਬੜਾਇਆ, ਪਰ ਸੱਤ ਸੌ ਦੇ ਕਰੀਬ ਦੱਸਦੇ ਆ ਕਿ ਜਿਹੜੇ ਪੋਸਟ ਮਾਸਟਰ ਸਨ ਉਹਨਾਂ ਨੂੰ ਕਾਨੂੰਨੀ ਨਿਯਮਾਂ ਦਾ ਪਾਲਣ ਕਰਦੇ ਹੋਏ ਉਹਨਾਂ ਨੂੰ ਸਜ਼ਾਵਾਂ ਵੀ ਸਹਿਣੀਆਂ ਪਈਆਂ, ਜੁਰਮਾਨਾ ਵੀ ਕੀਤਾ ਗਿਆ। ਬਹੁਤ ਸਾਰੇ ਪਰਿਵਾਰਾਂ ਨੇ ਆਪਣੀ ਜਿਹੜੇ ਐਸੈਟਸ ਸਨ, ਭਾਵ ਕਿ ਆਪਣੀ ਸੰਪਤੀ ਵੇਚ ਕੇ ਉਹਨਾਂ ਨੇ ਉਹ ਡਾਕਖਾਨੇ ਦੇ ਪੈਸੇ ਪੂਰੇ ਕਰਨ ਦਾ ਯਤਨ ਕੀਤਾ। ਤੇ ਨਾਲ ਦੀ ਨਾਲ ਹੁਣ ਤੁਹਾਨੂੰ ਅਸੀਂ ਜਿਹੜੀਆਂ ਇੱਥੋਂ ਦੀਆਂ ਅਖਬਾਰਾਂ ਆ, ਉਹ ਵੀ ਤੁਹਾਨੂੰ ਅਸੀਂ ਦਿਖਾਉਂਦੇ ਆ ਕਿ ਅਖਬਾਰਾਂ ਦੇ ਵਿੱਚ ਕੀ ਕੀ ਆ ਰਿਹਾ ਹੈ। ਨਾਲ ਦੀ ਨਾਲ ਅਸੀਂ ਇਹ ਖਬਰ ਵੀ ਜਾਰੀ ਕਰਦੇ ਰਵਾਂਗੇ। ਸੋ ਤਕਰੀਬਨ ਅਸੀਂ ਗੱਲ ਕਰੀਏ ਕਿ ਜਿਹੜੀ ਹੁਣ ਪੋ ਪੋਲਾ ਵੈਨਲਸ ਹੈਗੀ ਆ, ਜਿਹੜੀ ਕਿ ਮੁਖੀ ਰਹੀ ਸੀ, ਹੁਣ ਤਾਂ ਰਿਟਾਇਰ ਹੋ ਚੁੱਕੀ ਆ ਕਿਸੇ ਵੇਲੇ, ਉਹਨਾਂ ਨੂੰ ਉਸ ਨੂੰ ਸੀ ਬੀ ਈ ਦਾ ਇਨਾਮ ਦਿੱਤਾ ਗਿਆ ਸੀ ਕਿ ਉਸਨੇ ਪੋਸਟ ਆਫਿਸ ਨੂੰ ਬਹੁਤ ਵਧੀਆ ਰਨ ਕੀਤਾ। ਨਾਲ ਦੀ ਨਾਲ ਅਸੀਂ ਥੋੜ੍ਹਾ ਜਿਹਾ ਦੱਸ ਦਈਏ ਆਪਣੇ ਦਰਸ਼ਕਾਂ ਨੂੰ ਕਿ ਪੋਸਟ ਆਫਿਸ ਤੇ ਰੋਇਲ ਮੇਲ ਦੋ ਵੱਖਰੀਆਂ ਕੰਪਨੀਆਂ ਨੇ। ਇਹ ਜਿਹੜੀ ਪੋਲਾ ਵੈਨਲ ਸੀਗੀ, ਇਸ ਨੂੰ ਸੀ ਬੀ ਈ ਦਾ ਖਿਤਾਬ ਦਿੱਤਾ ਗਿਆ ਕਿ ਇਸ ਨੇ ਬਹੁਤ ਸੇਵਾਵਾਂ ਕੀਤੀਆਂ। ਪਰ ਹੁਣ ਜਦੋਂ ਇਹ ਮਾਮਲਾ ਸਾਹਮਣੇ ਆਇਆ ਤੇ ਇੱਕ ਮਿਲੀਅਨ ਦਸ ਲੱਖ ਦੇ ਕਰੀਬ ਲੋਕਾਂ ਨੇ ਇੱਕ ਪਟੀਸ਼ਨ ਜਿਹੜੀ ਸ਼ੁਰੂ ਕੀਤੀ ਸੀ, ਉਹਦੇ ਉੱਤੇ ਸਾਈਨ ਕੀਤੇ ਆ ਕਿ ਪੋਲਾ ਵੈਨਲਸ ਦਾ ਜਿਹੜਾ ਖਿਤਾਬ ਹੈ ਉਹ ਵਾਪਸ ਲਿਆ ਜਾਵੇ। ਕੱਲਾ ਉਹੀ ਵਾਪਸ ਨਹੀਂ ਲਿਆ ਜਾਵੇ, ਪਰ ਉਹ ਜਿਹੜੀ ਤਨਖਾਹ, ਤੁਹਾਨੂੰ ਪਤਾ ਹੈ ਕਿ ਲੱਖਾਂ ਦੇ ਹਿਸਾਬ ਦੇ ਨਾਲ ਇਹ ਜਿਹੜੀਆਂ ਮੈਨੇਜੀਰੀਅਲ ਜੌਬਾਂ ਹੁੰਦੀਆਂ, ਇਹਨਾਂ ਨੂੰ ਉਹ ਜਿਹੜੀਆਂ ਤਨਖਾਹਾਂ ਮਿਲਦੀਆਂ ਨੇ। ਔਰ ਤਕਰੀਬਨ ਹੁਣ ਜਿਹੜੀ ਪਟੀਸ਼ਨ ਸ਼ੁਰੂ ਹੋਈ ਆ, ਉਹ ਇੱਕ ਲੱਖ ਤੋਂ ਜ਼ਿਆਦਾ ਜਿਹੜੇ ਸਿਗਨੇਚਰ ਹੋ ਚੁੱਕੇ ਆ। ਤੇ ਨਾਲ ਦੀ ਨਾਲ ਇਹ ਵੀ ਹੁਣ ਸਾਨੂੰ ਬਿਆਨ ਆਇਆ ਹੈ ਕਿ ਪੋਲਾ ਵੈਨਲਸ ਨੇ ਇਹ ਫੈਸਲਾ ਕੀਤਾ ਕਿ ਮੈਂ ਜਿਹੜਾ ਹੈ ਇਹ ਜਿਹੜਾ ਖਿਤਾਬ ਹੈ ਮੈਂ ਵਾਪਸ ਕਰ ਦੇਵਾਂਗੀ। ਤੇ ਅਗਲੀ ਜਿਹੜੀ ਖਬਰ ਹੈ ਮਿਰਰ ਦੀ, ਉਹ ਵੀ ਤੁਹਾਨੂੰ ਇਹੀ ਦਿਖਾਵੇਗੀ ਕਿ ਮਿਰਰ ਦੇ ਵਿੱਚ ਜੋ ਪੋਲਾ ਵੈਨਲਸ ਦੇ ਉੱਤੇ ਦੋਸ਼ ਲੱਗਿਆ ਤੇ ਖਾਸ ਤੌਰ ਤੇ ਜਿਵੇਂ ਕਿ ਅਸੀਂ ਜ਼ਿਕਰ ਕੀਤਾ ਕਿ ਫੁਜਿਟਸੂ ਜਿਹੜੀ ਕੰਪਨੀ ਸੀ, ਜਿਸ ਨੇ ਉਹ ਜਿਹੜਾ ਨੈਟਵਰਕ ਬਣਾਇਆ ਸੀਗਾ, ਸੌਫਟਵੇਅਰ ਤਿਆਰ ਕੀਤਾ ਸੀਗਾ, ਜਿਸ ਨੂੰ ਹੋਰਾਈਜ਼ਨ ਕਿਹਾ ਜਾਂਦਾ ਸੀ, ਉਹਦੇ ਵਿੱਚ ਗੜਬੜ ਹੋਣ ਦੇ ਕਾਰਨ ਇਹ ਜਿਹੜਾ ਇਸ ਨੂੰ ਬੜਾ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਸਾਰੇ ਪੋਸਟ ਆਫਿਸ ਨੈਟਵਰਕ ਨੂੰ ਅਸੀਂ ਕਹਿ ਸਕਦੇ ਹਾਂ। ਪਰ ਦੂਜੇ ਪਾਸੇ ਇਹ ਵੀ ਦੱਸ ਦਈਏ ਕਿ ਭਾਵੇਂ ਇਹ ਨੌਕਰੀ ਤੁਹਾਡੀ ਬਹੁਤ ਵਧੀਆ ਸੀ ਜਾਂ ਬਿਜ਼ਨਸ ਤੁਹਾਡਾ ਬਹੁਤ ਵਧੀਆ ਸੀ, ਤੁਹਾਡੀ ਬਹੁਤ ਰਿਸਪੈਕਟ ਹੁੰਦੀ ਸੀ, ਪਰ ਜਿਹੜਾ ਪੋਸਟ ਆਫਿਸ ਦਾ ਸਟਾਫ ਸੀ ਜਾਂ ਹਾਈ ਕਮਾਂਡ ਸੀ, ਉਹ ਇੰਨੇ ਨਿਰਦਈ ਹੁੰਦੇ ਸੀ ਕਿ ਤੁਹਾਡੀ ਕੋਈ ਅਪੀਲ ਦਲੀਲ ਕੋਈ ਨਹੀਂ ਸੁਣਦੇ ਸੀਗੇ। ਸੋ ਇਸ ਕਰਕੇ ਦੇਖਦੇ ਹਾਂ ਕਿ ਕਿੰਨੇ ਲੋਕਾਂ ਨੇ ਜਿਹੜੀਆਂ ਖੁਦਕੁਸ਼ੀ ਕੀਤੀਆਂ, ਉਹਨਾਂ ਦੇ ਪਰਿਵਾਰ ਉਹਨਾਂ ਦੇ ਖਤਮ ਹੋ ਗਏ ਆ। ਸੋ ਇਹ ਜਿਹੜੀਆਂ ਮੁਸ਼ਕਲਾਂ ਐਸੇ ਆ ਰਹੀਆਂ ਸੀ ਤੇ ਹੁਣ ਇਸ ਵੇਲੇ ਪਿਛਲੇ ਦਿਨਾਂ ਤੋਂ ਜਿਹੜੀ ਇੱਥੋਂ ਦੀ ਸਰਕਾਰ ਹੈ, ਉਹਨੇ ਹੁਣ ਤਹਈਆ ਕੀਤਾ ਹੈ ਕਿ ਇਹਨਾਂ ਪੋਸਟ ਮਾਸਟਰਸ ਨੂੰ ਇਨਸਾਫ ਮਿਲਣਾ ਚਾਹੀਦਾ ਆ ਤੇ ਜਿਹੜਾ ਦੋਸ਼ੀ ਕੌਣ ਹੋਵੇਗਾ, ਦੋਸ਼ੀ ਕੰਪਨੀ ਹੋਵੇਗੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗੀ, ਪਰ ਉਹ ਮੈਨੇਜਰ ਵੀ ਹੋਣਗੇ ਜਿਨ੍ਹਾਂ ਨੇ ਉਹ ਸਿਸਟਮ ਨੂੰ ਕਦੇ ਠੀਕ ਕਰਨ ਦਾ ਯਤਨ ਨਹੀਂ ਕੀਤਾ ਜਾਂ ਇਨਵੈਸਟੀਗੇਟ ਕਰਨ ਦਾ ਕੋਈ ਯਤਨ ਨਹੀਂ ਕੀਤਾ। ਘੱਟੋ ਘੱਟ ਦਸ ਬਾਰਾਂ ਸਾਲ ਤੋਂ ਇਹ ਜਿਹੜਾ ਸਕੈਂਡਲ ਸੀ ਉਹ ਅੰਦਰ ਖਾਤੇ ਚੱਲਦਾ ਰਿਹਾ, ਕੋਈ ਅਪੀਲ ਦਲੀਲ ਨਹੀਂ ਸੀ। ਜਿਵੇਂ ਅਸੀਂ ਗੱਲ ਕਰਦੇ ਹਾਂ ਕਿ ਭਾਰਤ ਦੇ ਵਿੱਚ ਅਦਾਲਤਾਂ ਦੇ ਵਿੱਚ ਕੋਈ ਤੁਹਾਡੀ ਸੁਣਵਾਈ ਨਹੀਂ ਹੁੰਦੀ, ਦਸ ਦਸ ਵੀਹ ਵੀਹ ਤੀਹ ਤੀਹ ਸਾਲ ਕੇਸ ਚੱਲਦੇ ਰਹਿੰਦੇ ਆ, ਪਰ ਇੱਥੇ ਦੀ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਅਖੀਰ ਦੇ ਉੱਤੇ ਉਹਨਾਂ ਨੂੰ ਇਨਸਾਫ ਮਿਲਿਆ। ਤੇ ਨਾਲ ਦੀ ਨਾਲ ਹੁਣ ਜਿਹੜੀ ਵੈਨਲਸ ਕਹਿੰਦੀ ਆ ਕਿ ਆਮ ਸੌਰੀ ਕਿ ਅਸੀਂ ਤੁਹਾਡੀ ਗੱਲ ਸੁਣੀ ਆ, ਪਰ ਦੇਰ ਸੇ ਆਏ ਦਰੁਸਤ ਆਏ। ਅਸੀਂ ਗੱਲ ਕਰ ਸਕਦੇ ਆ ਕਿ ਇਹ ਜਿਹੜੇ ਪੱਚੀ ਸਾਲ ਉਹਨਾਂ ਨੂੰ ਫਾਈਟ ਕਰਨੀ ਪਈ ਔਰ ਬੜੇ ਲੰਮੇ ਸਮੇਂ ਤੋਂ ਅਸੀਂ ਦੇਖਦੇ ਆ ਕਿ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤੇ ਨਾਲ ਦੀ ਨਾਲ ਇਸ ਨੂੰ, ਇਸ ਲੇਡੀ ਨੂੰ ਜਿਹੜੀ ਪੋਲਾ ਵੈਨਲਸ ਹੈਗੀ ਆ, ਇਹਨੂੰ ਪੰਜ ਮਿਲੀਅਨ ਦੇ ਤਕਰੀਬ ਤਕਰੀਬਨ ਇਹਨੂੰ ਜਿਹੜੀ ਉੱਥੋਂ ਤਨਖਾਹ ਮਿਲੀ ਹੋਵੇਗੀ। ਤੇ ਹੁਣ ਜਿਹੜੇ ਬਹੁਤ ਸਾਰੇ ਜਿਹੜੇ ਕਹਿ ਰਹੇ ਹੈਗੇ ਆ ਪੋਸਟ ਮਾਸਟਰ ਹੈਗੇ ਜਾਂ ਪਬਲਿਕ ਕਹਿ ਰਹੇ ਹੈਗੀ ਆ, ਤੂੰ ਪੈਸੇ ਵੀ ਸਾਨੂੰ ਵਾਪਸ ਕਰ। ਤੇ ਨਾਲ ਦੀ ਨਾਲ ਪਿਛਲੇ ਦਿਨਾਂ ਦੇ ਵਿੱਚ ਇੱਥੋਂ ਦਾ ਜੋ ਇੱਕ ਟੈਲੀਵਿਜ਼ਨ ਹੈ ਚੈਨਲ ਚਾਰ, ਉਹਦੇ ਉੱਤੇ ਚਾਰ ਭਾਗਾਂ ਵਾਲੀ ਇੱਕ ਫਿਲਮ ਦਿਖਾਈ ਗਈ। ਉਹ ਫਿਲਮ ਤਿਆਰ ਕੀਤੀ ਗਈ, ਘੱਟੋ ਤਿੰਨ ਸਾਲ ਲੱਗੇ ਇਸ ਫਿਲਮ ਨੂੰ ਤਿਆਰ ਕਰਨ ਵਾਸਤੇ। ਇਹ ਜਿਹੜਾ ਮਿਸਟਰ ਬੇਟਸ ਸੀਗਾ, ਪੋਸਟ ਮਾਸਟਰ ਸੀਗਾ ਆਬਵੀਅਸਲੀ, ਤੇ ਉਹਨੇ ਇਹ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਕੈਂਪੇਨ, ਜਿਹੜਾ ਸੰਘਰਸ਼ ਉਹਨੇ ਸ਼ੁਰੂ ਕੀਤਾ ਸੀ ਪੋਸਟ ਆਫਿਸ ਦੇ ਖਿਲਾਫ, ਤੇ ਉਹਨਾਂ ਨੂੰ ਉਹਦੇ ਵਿੱਚ ਕਾਫੀ ਉਹਨਾਂ ਨੂੰ ਜਿੱਤ ਹਾਸਲ ਹੋਈ ਆ ਜਾਂ ਕਾਮਯਾਬੀ ਮਿਲੀ ਆ। ਤੇ ਅਗਲੀ ਜਿਹੜੀ ਤਸਵੀਰ ਤੁਹਾਨੂੰ ਦਿਖਾਉਂਦੇ ਰਹਿੰਦੇ ਆ ਨਾਲ ਦੀ ਨਾਲ ਕਿ ਪੋਸਟ ਆਫਿਸ ਜਿਸ ਦੇ ਉੱਤੇ ਲੋਕੀ ਮਾਣ ਕਰਦੇ ਸੀਗੇ, ਇਹ ਬੜਾ ਹੀ ਇੱਕ ਸਾਫ਼ ਸੁਥਰਾ ਬਿਜ਼ਨਸ ਵੀ ਸੀਗਾ ਤੇ ਨਾਲ ਦੀ ਨਾਲ ਇਹਦੀ ਜਿਹੜੀ ਕ੍ਰੈਡੀਬਿਲਿਟੀ ਸੀ ਉਹ ਬਹੁਤ ਜ਼ਿਆਦਾ ਸੀ। ਪੋਸਟ ਮਾਸਟਰਸ ਨੂੰ ਉਹਨਾਂ ਦੀ ਜੌਬ ਨੂੰ ਲਾਈਕ ਬੈਂਕ ਮੈਨੇਜਰ ਦੇ ਨਾਲੋਂ ਵੀ ਵਧੀਆ ਦੇਖਿਆ ਜਾ ਰਿਹਾ ਸੀ, ਪਰ ਹੁਣ ਉਸ ਨੂੰ ਆਪਣਾ ਇਹ ਖਿਤਾਬ ਜਿਹੜਾ ਖੋਣਾ ਪਿਆ ਜਾਂ ਗਵਾਉਣਾ ਪਿਆ ਕਰਕੇ ਇਹ ਜਿਹੜੀ ਗੜਬੜ ਸੀ ਉਸ ਨੂੰ ਠੀਕ ਕਰਨ ਦੇ ਵਿੱਚ ਪੋਲਾ ਵੈਨਲਸ ਨੇ ਕੋਈ ਯਤਨ ਨਹੀਂ ਕੀਤਾ। As a being a boss of post office, ਜਾਂ ਉਹਨਾਂ ਨੇ ਫੁਜਿਟਸੂ ਕੰਪਨੀ ਨੂੰ ਕਦੇ ਨਹੀਂ ਉਹਨਾਂ ਦੇ ਉੱਤੇ ਸ਼ੱਕ ਦੀ ਉਂਗਲੀ ਉਹਨਾਂ ਨੇ ਉਠਾਈ ਕਿ ਤੁਹਾਡਾ ਜਿਹੜਾ ਸਿਸਟਮ ਹੈ ਉਹਦੇ ਵਿੱਚ ਗੜਬੜ ਆ ਰਹੀ ਹੈ। ਇਸ ਠੀਕ ਆ, ਇੱਕ ਦੋ ਬੰਦੇ ਜਾਂ ਪੰਜ ਸੱਤ ਬੰਦੇ ਝੂਠ ਬੋਲ ਸਕਦੇ ਆ, ਪਰ ਸੱਤ ਸੌ ਬੰਦਾ ਝੂਠ ਨਹੀਂ ਬੋਲ ਸਕਦਾ, ਸੱਤ ਸੌ ਬੰਦਾ ਦਾਗੀ ਨਹੀਂ ਹੋ ਸਕਦਾ, ਸੱਤ ਸੌ ਬੰਦਾ ਦੋਸ਼ੀ ਨਹੀਂ ਹੋ ਸਕਦਾ। ਸੋ ਇਹ ਤੁਹਾਡੀ ਗਲਤੀ ਸੀ ਫੁਜਿਟਸੂ ਵਾਲਿਓ। ਪਰ ਪੋਲਾ ਵੈਨਲਸ ਨੇ ਇਹ ਕਦੇ ਨਹੀਂ ਸਟੈਪ ਲਿਆ ਤੇ ਹੋਰ ਬਹੁਤ ਸਾਰੇ ਜਿਹੜੇ ਏਰੀਏ ਦੇ ਮੈਨੇਜਰ ਹੁੰਦੇ ਸੀਗੇ ਉਹਨਾਂ ਨੇ ਵੀ ਕੋਈ ਪਰਵਾਹ ਨਹੀਂ ਕੀਤੀ। ਤੇ ਜਿਹੜੇ ਪਹਿਲੇ ਪਹਿਲੇ ਜਿਹੜੇ ਕੇਸ ਕੀਤੇ ਗਏ ਸੀ ਕੋਰਟਾਂ ਦੇ ਵਿੱਚ, ਉਹਨਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਪੋਸਟ ਮਾਸਟਰ ਸੀ ਉਹਨਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਪਰ ਅਖੀਰ ਦੇ ਉੱਤੇ ਹੁਣ ਜੇ ਕਹਿ ਦਈਏ ਕਿ ਸੱਚ ਦੀ ਜਿੱਤ ਹੋਈ ਆ। ਜਿਵੇਂ ਕਿ ਅਸੀਂ ਗੱਲਾਂ ਕਰਦੇ ਹਾਂ ਹੁਣੇ ਗੁਰਦੇਵ ਸਿੰਘ ਕੌਂਕੇ ਦੀਆਂ ਗੱਲਾਂ ਕਰਦੇ ਹਾਂ, ਬਿਲਕਿਸ ਬਾਨੋ ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਨਿਆਂ ਮਿਲਿਆ ਤੇ ਇਸ ਵੇਲੇ ਪੋਸਟ ਮਾਸਟਰਸ ਨੂੰ ਵੀ ਨਿਆਂ ਮਿਲਿਆ ਕਿ ਉਹਨਾਂ ਦੀ ਬੇਨਤੀ ਦੇ ਉੱਤੇ ਉਹਨਾਂ ਨੂੰ ਹੁਣ ਜਿਹੜਾ ਕੰਪਨਸੇਸ਼ਨ ਹੈਗਾ, ਮੁਆਵਜ਼ਾ ਆ, ਉਹ ਦਿੱਤਾ ਜਾਵੇਗਾ। ਤੇ ਹੁਣ ਅਸੀਂ ਥੋੜ੍ਹੀ ਜਿਹੀ ਗੱਲ ਕਰ ਲਈਏ ਸਿੱਖ ਸਫਾਂ ਦੇ ਵਿੱਚ, ਪੰਜਾਬ ਦੇ ਵਿੱਚ, ਸਾਰੀ ਦੁਨੀਆ ਵਿੱਚ ਜਿੱਥੇ ਜਿੱਥੇ ਵੀ ਸਿੱਖ ਬੈਠੇ ਹਨ, ਉਹਨਾਂ ਨੇ ਵੀ ਕੁਛ ਜਿਹੜੇ ਸਾਡੇ ਦਾਗੀ ਆਗੂ ਹੋ ਚੁੱਕੇ ਨੇ ਜਾਂ ਬਦਨਾਮ ਆਗੂ ਹੋ ਚੁੱਕੇ ਨੇ, ਉਹਨਾਂ ਦੀ ਵੀ ਗੱਲ ਚੱਲਦੀ ਰਹਿੰਦੀ ਹੈ। ਜਿਵੇਂ ਕਿ ਅਸੀਂ ਪੁਲਿਸ ਅਫਸਰਾਂ ਦੀ ਗੱਲ ਕਰਦੇ ਹਾਂ, ਗੁਰਦੇਵ ਸਿੰਘ ਕੌਂਕੇ ਦੇ ਕੇਸ ਦੀ ਗੱਲ ਕਰਦੇ ਹਾਂ, ਪ੍ਰਕਾਸ਼ ਸਿੰਘ ਬਾਦਲ ਜੀ ਦੀ ਗੱਲ ਕਰੀਏ, ਭਾਵੇਂ ਉਹਨਾਂ ਨੂੰ ਹੁਣ ਵਿਛੜਿਆ ਸਾਤੋਂ ਤਕਰੀਬਨ ਸਾਲ ਹੋ ਚੱਲਿਆ ਹੈ, ਉਹਨਾਂ ਦੇ ਖਿਲਾਫ ਵੀ ਜੇ ਕਿਹਾ ਜਾਵੇ ਕਿ ਅਕਸਰ ਇਹ ਜਿਹੜੀਆਂ ਆਵਾਜ਼ਾਂ ਉੱਠਦੀਆਂ ਰਹੀਆਂ ਕਿ ਇਹਨਾਂ ਨੂੰ ਕਿੰਨੇ ਕਿੰਨੇ ਇਹਨਾਂ ਨੂੰ ਖਿਤਾਬ ਮਿਲੇ ਗਏ ਔਰ ਸਰਪੰਚ ਤੋਂ ਲੈ ਕੇ ਮੁੱਖ ਮੰਤਰੀ ਤੱਕ ਬਣਨ ਦਾ ਜਿਹੜਾ ਸਫ਼ਰ ਸੀਗਾ, ਇਹਨਾਂ ਨੇ ਸਿਆਸਤ ਕਿੱਦਾਂ ਕੀਤੀ, ਕਿਹੜੇ ਕਿਹੜੇ ਦਾਅ ਪੇਚ ਖੇਲੇ, ਇਹਦੇ ਬਾਰੇ ਸਾਡੇ ਬਹੁਤ ਸਾਰੇ ਦਰਸ਼ਕ ਸਾਤੋਂ ਭਲੀ ਭਾਂਤ ਜਾਣੂ ਆ। ਪਰ ਨਾਲ ਦੀ ਨਾਲ ਦੇਖਦੇ ਹਾਂ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਵੀ ਫਖਰੇ ਕੌਮ ਜਿਹੜਾ ਖਿਤਾਬ ਹੈ ਉਹ ਵਾਪਸ ਲੈਣ ਦੀ ਜਿਹੜੀ ਆਵਾਜ਼ ਉੱਠਦੀ ਰਹਿੰਦੀ ਆ। ਖਾਸ ਤੌਰ ਤੇ ਹੁਣੇ-ਹੁਣੇ ਜੋ ਗੁਰਦੇਵ ਸਿੰਘ ਕੌਂਕੇ ਦਾ ਕੇਸ ਤੀਹ ਸਾਲਾਂ ਬਾਅਦ ਜੋ ਇਸ ਵੇਲੇ ਜਨਤਕ ਹੋਇਆ ਹੈ। ਉਸ ਤੋਂ ਬਾਅਦ ਜਸਵੰਤ ਸਿੰਘ ਖਾਲੜਾ ਦੀ ਅਸੀਂ ਗੱਲ ਕਰਦੇ ਹਾਂ। ਉਸ ਉਸ ਤੋਂ ਪਹਿਲਾਂ ਜਦੋਂ ਸਤਾਹਠ ਅਠਾਹਠ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੂੰ ਦਿਨ ਦਿਹਾੜੇ ਉਹਨਾਂ ਨੂੰ ਖਤਮ ਕੀਤਾ ਗਿਆ ਸੀ, ਉਹਨਾਂ ਦਾ ਵੀ ਹਲੇ ਕੋਈ, ਜੇ ਕਹਿ ਦਈਏ, ਕਿਸੇ ਵੀ ਦਾਗੀ ਪੁਲਿਸ ਅਫਸਰ ਨੂੰ ਪੰਜਾਬ ਦੇ ਹਾਈ ਕੋਰਟ ਦੇ ਵੱਲੋਂ ਜਾਂ ਸੁਪਰੀਮ ਕੋਰਟ ਦੇ ਵੱਲੋਂ ਅੱਜ ਤੱਕ ਕਦੇ ਵੀ ਕੋਈ ਉਹਨਾਂ ਨੂੰ ਨਿਆਂ ਨਹੀਂ ਮਿਲਿਆ ਜਾਂ ਉਹਨੂੰ ਸਜ਼ਾ ਨਹੀਂ ਹੋਈ ਜਾਂ ਕਿਸੇ ਨੂੰ ਫਾਂਸੀ ਨਹੀਂ ਹੋਈ। ਭਾਵੇਂ ਕਹਿੰਦੇ ਆ ਕਿ ਜਿਹੜੀ ਬੰਦੇ ਦੀ ਮੌਤ ਹੈ ਉਹਦਾ ਫਾਂਸੀ ਹੋਣੀ ਚਾਹੀਦੀ ਆ, ਪਰ ਹੁਣ ਦੇਖਦੇ ਆ ਕਿ ਬਹੁਤ ਸਾਰੇ ਜਿਹੜੇ ਸਿੱਖ ਆਗੂ ਨੇ ਉਹਨਾਂ ਨੇ ਆਵਾਜ਼ ਬੁਲੰਦ, ਪ੍ਰਕਾਸ਼ ਸਿੰਘ ਬਾਦਲ ਦੀ ਹੁਣ ਮੌਤ ਤੋਂ ਬਾਅਦ ਹੀ ਗੱਲਾਂ ਹੋਈਆਂ ਨੇ, ਪਰ ਉਹਨਾਂ ਦੇ ਹੁੰਦਿਆਂ ਹੋਇਆਂ ਕੋਈ ਵੀ ਮੇਰੇ ਖਿਆਲ ਕਿਸੇ ਨੇ ਵੀ ਇਹ ਹੌਸਲਾ ਨਹੀਂ ਕੀਤਾ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਚੈਲੰਜ ਕੀਤਾ ਜਾਵੇ, ਵੰਗਾਰਿਆ ਜਾਵੇ। ਤੇ ਆਹ ਜਿਹੜੀ ਹੁਣ ਨਿੱਕੀ ਜਿਹੀ ਤਸਵੀਰ ਆਪਾਂ ਦੇਖਦੇ ਹਾਂ ਤੇ ਇਹਦੇ ਵਿੱਚ ਵੀ ਦੇਖਦੇ ਹਾਂ ਕਿ ਉਹ ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਬਣੇ, ਸੈਂਟਰ ਦੇ ਵਿੱਚ ਉਹ ਖੇਤੀਬਾੜੀ ਮੰਤਰੀ ਰਹੇ ਤੇ ਫਿਰ ਉਹਨਾਂ ਨੂੰ ਦੋ ਹਜ਼ਾਰ ਗਿਆਰਾਂ ਨੂੰ ਪੰਥ ਰਤਨ ਦੀ ਉਪਾਧੀ ਦਿੱਤੀ ਗਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਪੰਦਰਾਂ ਵਿੱਚ ਪਦਮ ਵਿਭੂਸ਼ਣ, ਜਿਹੜਾ ਕਿ ਭਾਰਤ ਦਾ ਸਭ ਤੋਂ ਕੀਮਤੀ ਤੇ ਸਨਮਾਨਯੋਗ ਖਿਤਾਬ ਹੁੰਦਾ, ਉਹ ਵੀ ਉਹਨਾਂ ਨੂੰ ਦਿੱਤਾ ਗਿਆ ਤੇ ਨਾਲ ਦੀ ਨਾਲ ਅਕਾਲ ਤਖਤ ਤੋਂ ਉਹਨਾਂ ਨੂੰ ਫਖਰੇ ਕੌਮ ਦਾ ਜਿਹੜਾ ਖਿਤਾਬ ਵੀ ਦਿੱਤਾ ਗਿਆ। ਸੋ ਇਹ ਜਿਹੜੀਆਂ ਉਪਾਧੀਆਂ ਸਨ, ਹੁਣ ਉਹਨਾਂ ਦੀ ਆਵਾਜ਼ ਉੱਠਦੀ ਆ, ਪਰ ਦੇਖਿਆ ਜਾਵੇ ਦੂਜੇ ਪਾਸੇ ਕਿ ਪੋਲਾ ਵੈਨਲਸ ਦੀ ਆਪਾਂ ਗੱਲ ਕੀਤੀ ਆ, ਪੋਸਟ ਆਫਿਸ ਦੀ ਜਿਹੜੀ ਹੈੱਡ ਸੀਗੀ, ਤੇ ਹੁਣ ਪ੍ਰਕਾਸ਼ ਸਿੰਘ ਬਾਦਲ ਤਾਂ ਹੁਣ ਜਾ ਚੁੱਕੇ ਨੇ ਤੇ ਉਹਨਾਂ ਦਾ ਜਿਹੜਾ ਖਿਤਾਬ ਆ ਉਹ ਕੌਣ ਵਾਪਸ ਕਰੇਗਾ? ਭਾਵੇਂ ਹੁਣ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਅਕਾਲ ਤਖਤ ਦੇ ਉੱਤੇ ਪੇਸ਼ ਤਾਂ ਨਹੀਂ ਹੋਏ, ਉਹਨਾਂ ਨੇ ਜੋ ਪਿੱਛੇ ਇੱਕ ਗੁਰਦੁਆਰਾ ਸਾਹਿਬ ਹੈ, ਸ਼ਾਇਦ ਗੁਰਬਖਸ਼ ਸਿੰਘ ਜੀ ਦਾ ਬੁੰਗਾ ਹੈ, ਉਹਦੇ ਵਿੱਚ ਉਹਨਾਂ ਨੇ ਜਾ ਕੇ ਮਾਫੀ ਮੰਗੀ ਆ। ਪਰ ਆਹ ਦੇਖਦੇ ਆ ਕਿ ਪ੍ਰਕਾਸ਼ ਸਿੰਘ ਬਾਦਲ ਜਿਹੜੇ ਕਿਸੇ ਕੌਮ ਦਾ ਫਖਰ ਹੁੰਦੇ ਹੋਏ, ਪੰਥ ਰਤਨ ਹੁੰਦੇ ਹੋਏ ਔਰ ਪਦਮ ਵਿਭੂਸ਼ਣ ਹੁੰਦੇ ਹੋਏ ਕਿਵੇਂ ਉਹ ਆਰ ਐਸ ਐਸ ਦੇ ਪੈਰਾਂ ਵਿੱਚ ਜਾ ਕੇ ਉਹ ਡਿੱਗਿਆ ਕਰਦੇ ਸਨ, ਗਿੜਗੜਾਇਆ ਕਰਦੇ ਸਨ, ਕਿ ਇਹਦੇ ਉੱਤੇ ਮੇਰੇ ਖਿਆਲ ਬਹੁਤ ਸਾਰੀ ਸਿੱਖ ਕੌਮ ਨੂੰ ਨਮੋਸ਼ੀ ਦਾ ਵੀ ਸਾਹਮਣਾ ਕਰਨਾ ਪਿਆ ਹੈ। ਤੇ ਪਰ ਹੁਣ ਦੇਖਿਆ ਜਾਵੇ ਇਹ ਜਿਹੜਾ ਫਖਰੇ ਕੌਮ ਹੈ, ਇਹ ਜਿਹੜਾ ਖਿਤਾਬ ਆ ਉਹ ਕਿੱਦਾਂ ਵਾਪਸ ਲਿਆ ਜਾ ਸਕਦਾ? ਪਰ ਇਹਦੇ ਬਾਰੇ ਹੁਣ ਜਿਹੜੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਹੈਗੇ ਆ ਰਘਬੀਰ ਸਿੰਘ ਜੀ ਆ, ਉਹ ਫੈਸਲਾ ਕਰ ਸਕਦੇ ਆ। ਪਰ ਰਘਬੀਰ ਸਿੰਘ ਜੀ ਨੂੰ ਹੁਣ ਤੁਹਾਨੂੰ ਪਤਾ ਹੈ ਜਿਹੜੀ ਤੀਹ ਸਾਲ ਬਾਅਦ ਇੱਕ ਰਿਪੋਰਟ ਜਨਤਕ ਹੋਈ ਆ, ਉਹਦੀ ਹੁਣ ਅਪੀਲ ਕੀਤੀ ਆ ਕਿ ਇਹਦੇ ਬਾਰੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਨੂੰ ਵੀ ਕੁਛ ਕਰਨਾ ਚਾਹੀਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਕੋਈ ਦੋ ਰਾਵਾਂ ਨਹੀਂ ਹੈ ਕਿ ਉਹ ਜਿੰਨਾ ਚਿਰ ਪ੍ਰਕਾਸ਼ ਸਿੰਘ ਬਾਦਲ ਰਹੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੀ ਮੁੱਠੀ ਵਿੱਚ ਰਹੀ ਤੇ ਹਾਲੇ ਤੱਕ ਵੀ ਜੇ ਦੇਖਿਆ ਜਾਵੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪਕੜ ਹੈ ਉਹ ਉਸ ਤਰ੍ਹਾਂ ਉਹਦੀ ਬਣੀ ਹੋਈ ਹੈ। ਤੇ ਹਾਲੇ ਤੱਕ ਵੀ ਇਹ ਜਿਹੜੀਆਂ ਐਸ ਜੀ ਪੀ ਸੀ ਦੀਆਂ ਚੋਣਾਂ ਹਨ ਉਹਨਾਂ ਦਾ ਐਲਾਨ ਤਾਂ ਹੋ ਚੁੱਕਾ ਹੈ, ਪਰ ਪਤਾ ਨਹੀਂ ਉਹ ਇਲੈਕਸ਼ਨਾਂ ਕਦੋਂ ਹੋਣਗੀਆਂ। ਭਾਵ ਕਿ ਜਿਹੜੀ ਸਾਫ਼ ਸੁਥਰੀ ਜਿਹੜੀ ਕੰਟਰੋਲ ਹੈ ਸਿੱਖ ਕੌਮ ਦਾ, ਉਹ ਸਾਫ਼ ਸੁਥਰੇ ਸਾਫ਼ ਸੁਥਰੇ ਹੱਥਾਂ ਵਿੱਚ ਕਿਵੇਂ ਆਵੇਗਾ, ਇਹਦੇ ਬਾਰੇ ਹਲੇ ਕੋਈ ਯਕੀਨ ਦੇ ਨਾਲ ਨਹੀਂ ਕਿਹਾ ਜਾ ਸਕਦਾ। ਤੇ ਸੋ ਸਮਾਂ ਆਪਣੀ ਚਾਲ ਚੱਲਦਾ ਰਹਿੰਦਾ ਹੈ ਕਿ ਲੋਕ ਕਾਫੀ ਹੁਣ ਅੱਗੇ ਨਾਲੋਂ ਸੂਝਵਾਨ ਹੋ ਚੁੱਕੇ ਆ, ਉਹ ਜਾਗ ਚੁੱਕੇ ਆ ਤੇ ਆਪਣੇ ਆਪਣੇ ਹੱਕਾਂ ਦੀ ਗੱਲ ਕਰਦੇ ਆ। ਫਿਰ ਅਸੀਂ ਗੱਲ ਕਰਦੇ ਆ ਪੋਲਾ ਵੈਨਲਸ ਦੀ ਕਿ ਉਹਦੇ ਕੋਲ ਤਾਂ ਜਿਹੜਾ ਪੈਸਾ ਵੀ ਉਹ ਕਢਾਇਆ ਜਾ ਸਕਦਾ ਹੈ। ਸਾਨੂੰ ਇੱਕ ਹੋਰ ਖਬਰ ਮਿਲੀ ਸੀ, ਇਹ ਡੇਲੀ ਮੇਲ ਦੀ ਸੀ ਕਿ ਜਿਹੜੀ ਸਾਡੀ ਤੋਂ ਹੁਣ ਮਿਲੀਅਨ ਜਿਹੜੇ ਸਾਤੋਂ ਪੈਸੇ ਲਏ ਆ ਪੋਸਟ ਆਫਿਸ ਤੋਂ, ਉਹ ਉਹਨੂੰ ਵਾਪਸ ਦੇਣੇ ਪੈਣਗੇ। ਇਹ ਵੀ ਇੱਕ ਡਿਮਾਂਡ ਉੱਠਦੀ ਆ ਰਹੀ ਆ। ਤੇ ਉਸ ਤੋਂ ਬਾਅਦ ਜਿਹੜਾ ਸਕਾਟਿਸ਼ ਡੇਲੀ ਮੇਲ ਹੈ, ਸਕਾਟਲੈਂਡ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਕਿ ਇਹ ਜਿਹੜਾ ਸ਼ੇਮਲੈਸ ਕੰਡਕਟ ਜਿਹੜਾ ਰਿਹਾ ਸਾਰੇ ਪੋਸਟ ਆਫਿਸ ਦਾ, ਨੈਟਵਰਕ ਦਾ, ਭਾਵ ਕਿ ਉਹਨਾਂ ਦੇ ਬੋਰਡ ਦਾ, ਪ੍ਰਬੰਧਕਾਂ ਦਾ, ਉਹ ਵਾਕਿਆ ਹੀ ਉਹ ਲੋਕਾਂ ਵਾਸਤੇ ਬੜਾ ਦੁਖਦਾਈ ਸੀਗਾ। ਤੇ ਨਾਲ ਦੀ ਨਾਲ ਖਾਸ ਤੌਰ ਤੇ ਸੱਜੇ ਪਾਸੇ ਜਿਹੜੇ ਅਸੀਂ ਦੇਖ ਰਹੇ ਹਾਂ ਡੇਵਿਡਸ, ਇਹ ਇਸ ਵੇਲੇ ਲਿਬਰਲ ਡੈਮ ਦੇ ਪ੍ਰਧਾਨ ਬਣ ਚੁੱਕੇ ਆ, ਜਿਹੜੇ ਕਿ ਸਰ ਐਡ ਡੇਵੀ, ਜਿਹੜੇ ਕਿ ਉਸ ਵੇਲੇ ਲੇਬਰ ਪਾਰਟੀ ਦੇ ਸਮੇਂ ਪੋਸਟ ਆਫਿਸ ਦੇ ਮੰਤਰੀ ਹੁੰਦੇ ਸੀਗੇ। ਸੋ ਪੋਸਟ ਆਫਿਸ ਦੇ ਮੰਤਰੀ ਹੁੰਦਿਆਂ ਹੋਇਆਂ ਐਡ ਡੇਵੀ ਨੇ ਕੋਈ ਸੁਣਵਾਈ ਨਹੀਂ ਕੀਤੀ ਤੇ ਸੋ ਇਹਨਾਂ ਦੋਹਾਂ ਦੇ ਉੱਤੇ ਵੀ ਜਿਹੜਾ ਦੋਸ਼ ਹੈ ਉਹ ਆ ਰਿਹਾ ਹੈ ਕਿ ਇਹਨਾਂ ਨੇ ਲੋਕਾਂ ਦੀ ਜਿਹੜੀ ਲੋਕਾਂ ਦੇ ਦੁੱਖਾਂ ਨੂੰ ਸਮਝਣ ਦੀ ਜਾਂ ਉਹਨਾਂ ਨੂੰ ਹੱਲ ਕਰਨ ਦਾ ਕੋਈ ਯਤਨ ਨਹੀਂ ਕੀਤਾ। ਬੜਾ ਹੀ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਸਾਰੇ ਪੋਸਟ ਆਫਿਸ ਨੂੰ, ਨੈਟਵਰਕ ਨੂੰ ਔਰ ਸਰਕਾਰ ਨੂੰ ਵੀ, ਕਿਉਂਕਿ ਸਰਕਾਰ ਦੇ ਸਰਕਾਰ ਦਾ ਹੀ ਇਹ ਜਿਹੜਾ ਹਿੱਸਾ ਹੈ ਪੋਸਟ ਆਫਿਸ, ਸਰਕਾਰ ਹੀ ਉਸ ਨੂੰ ਫੰਡਿੰਗ ਕਰਦੀ ਹੈ, ਬਿਲੀਅਨਸ ਪਾਉਂਡ ਦੀ ਉਹਨਾਂ ਨੇ ਫੰਡਿੰਗ ਕੀਤੀ ਹੈ। ਤੇ ਹੁਣ ਦੇਖਦੇ ਹਾਂ ਕਿ ਰਿਸ਼ੀ ਸੁਨਕ ਦੀ ਸਰਕਾਰ ਨੇ ਬੜਾ ਤੇਜ਼ੀ ਨਾਲ ਇਹ ਫੈਸਲਾ ਕੀਤਾ ਹੈ ਕਿ ਅਸੀਂ ਇਹ ਸਾਰੇ ਮਾਮਲੇ ਨੂੰ ਨਜਿੱਠਣ ਵਾਸਤੇ ਉਹਨਾਂ ਨੇ ਕਮੇਟੀ ਦਾ ਵੀ ਗਠਨ ਕੀਤਾ ਹੈ। ਦੇਖਦੇ ਹਾਂ ਜਿਹੜੀ ਇਨਵੈਸਟੀਗੇਸ਼ਨ ਹੈ ਕਿੱਥੇ ਤੱਕ ਜਾਂਦੀ ਹੈ ਤੇ ਕਿਹੜੇ-ਕਿਹੜੇ ਹੋਰ ਦੋਸ਼ੀ ਇਹਦੇ ਵਿੱਚ ਪਾਏ ਜਾ ਰਹੇ ਹੈਗੇ ਆ। ਸੋ ਅਗਲੀ ਜਿਹੜੀ ਗੱਲਬਾਤ ਹੈ, ਅਗਲੀ ਖਬਰ ਹੈ ਤੁਹਾਨੂੰ ਉਹ ਅਸੀਂ ਉਹ ਵੀ ਸਕਾਟਲੈਂਡ ਦੇ ਨਾਲ ਸੰਬੰਧਿਤ ਹੈਗੀ ਆ ਕਿ ਇਸ ਵੇਲੇ ਬਰਤਾਨੀਆ ਦੇ ਵਿੱਚ, ਪਰ ਯੂਕੇ ਭਰ ਦੇ ਵਿੱਚ ਜਿਹੜੀ ਘਰਾਂ ਦੀ ਜਿਹੜਾ ਹਾਊਸਿੰਗ ਕ੍ਰਾਈਸਿਸ ਹੈ, ਘਰਾਂ ਦੀ ਜਿਹੜੀ ਮੁਸ਼ਕਲ ਹੈ, ਉਹ ਬੜੀ ਹੀ ਵੱਧਦੀ ਜਾ ਰਹੀ ਹੈ ਕਿ ਇੱਕ ਕੌਂਸਲ ਦਾ ਘਰ ਲੈਣ ਵਾਸਤੇ ਅੱਠ ਸੌ ਲੋਕਾਂ ਨੂੰ ਅਰਜ਼ੀਆਂ ਦੇਣੀਆਂ ਪਈਆਂ ਕਿ ਸਾਨੂੰ ਘਰ ਚਾਹੀਦਾ ਹੈ। ਸੋ ਇਹ ਇਸ ਵੇਲੇ ਜਿਹੜੀ ਹੈ ਬੜੀਆਂ ਮੁਸ਼ਕਲਾਂ ਦਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਤੋਂ ਨਾਲ ਦੀ ਨਾਲ ਅਸੀਂ ਇਹ ਵੀ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੋਰ ਸਾਨੂੰ ਮੁਸ਼ਕਲਾਂ ਆ ਰਹੀਆਂ ਨੇ, ਉਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਰਹਿੰਦੇ ਹਾਂ। ਤੇ ਅਖੀਰ ਦੇ ਉੱਤੇ ਕੁਝ ਖਬਰਾਂ ਅਸੀਂ ਪੰਜਾਬ ਤੋਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅਸੀਂ ਪੰਜਾਬੀ ਦੀ ਅਕਸਰ ਗੱਲ ਕਰਦੇ ਰਹਿੰਦੇ ਹਾਂ ਤੇ ਪੰਜਾਬ ਤੋਂ ਸਾਨੂੰ ਇੱਕ ਬੜੀ ਖੁਸ਼ਖਬਰੀ ਮਿਲੀ ਆ ਕਿ ਜਿਹੜਾ ਉੱਥੋਂ ਦਾ ਪੰਜਾਬ ਸਕੂਲ ਸਿੱਖਿਆ ਬੋਰਡ ਹੈ, ਉਹਨਾਂ ਨੇ ਇੱਕ ਬਹੁਤ ਵੱਡਾ ਫੈਸਲਾ ਕੀਤਾ ਕਿ ਹੁਣ ਵਿਦਿਆਰਥੀ ਜਿਹੜੇ ਆ ਉਹ ਪੰਜਾਬੀ ਹੀ ਪੰਜਾਬੀ ਵਿੱਚ ਹੀ ਸਾਇੰਸ, ਭਾਵ ਕਿ ਵਿਗਿਆਨ ਅਤੇ ਗਣਿਤ ਦੇ ਜਿਹੜੇ ਪਾਠ ਆ ਉਹ ਹਾਸਲ ਕਰ ਸਕਦੇ ਆ, ਵਿੱਦਿਆ ਸਿੱਖਿਆ। ਤੇ ਇਹ ਉਹਨਾਂ ਦਾ ਬਹੁਤ ਵੱਡਾ ਫੈਸਲਾ ਹੈ। ਪਰ ਇਹ ਦੇਖਣਾ ਹੈ ਕਿ ਉਹਨਾਂ ਦੇ ਕੋਲ ਕੀ ਉਹ ਸਾਇੰਸ ਦੀਆਂ, ਵਿਗਿਆਨ ਦੀਆਂ, ਵਿਗਿਆਨ ਦਾ ਸਾਹਿਤ ਹੈ, ਕਿਤਾਬਾਂ ਹਨ ਜਿਸ ਤੋਂ ਬੱਚੇ ਜਿਹੜੇ ਆ ਉਹ ਪੰਜਾਬੀ ਪੜ੍ਹ ਸਕਣਗੇ। ਤੇ ਦੂਜੀ ਅਸੀਂ ਗੱਲ ਕਰਦੇ ਹਾਂ ਹੁਣ ਭਾਰਤ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਇਸ ਸਾਲ ਲੋਕ ਸਭਾ ਦੀਆਂ ਚੋਣਾਂ ਹੋਣੀਆਂ ਹਨ। ਉਹਦੇ ਵਿੱਚ ਸਾਰੀਆਂ ਜਿਹੜੀਆਂ ਪਾਰਟੀਆਂ ਨੇ ਉਹ ਭਾਜਪਾ ਨੂੰ ਹਰਾਉਣ ਦੇ ਵਾਸਤੇ ਅੱਡੀ ਚੋਟੀ ਦਾ ਜ਼ੋਰ ਲਾ ਰਹੀਆਂ ਨੇ। ਪਰ ਦੂਜੇ ਪਾਸੇ ਦੇਖਿਆ ਜਾਵੇ ਜਿਹੜਾ ਪੰਜਾਬ ਦੇ ਵੋਟਰ ਹਨ, ਉਹ ਜਿਹੜੀ ਸਾਨੂੰ ਇਹ ਖਬਰ ਮਿਲਦੀ ਨਜ਼ਰ ਆ ਰਹੀ ਹੈ ਕਿ ਉਹ ਆ ਕੇ ਆਪ ਤੋਂ ਵੀ, ਕਾਂਗਰਸ ਤੋਂ ਵੀ, ਅਕਾਲੀਆਂ ਤੋਂ ਵੀ ਤੇ ਭਾਜਪਾ ਤੋਂ ਵੀ ਜਿਹੜੇ ਵੋਟਰ ਨੇ ਜਾਂ ਲੋਕ ਨੇ ਉਹ ਨਿਰਾਸ਼ ਨੇ ਕਿ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ, ਭਾਵ ਕਿ ਉਹਨਾਂ ਨੂੰ ਜਿਹੜੇ ਦਾਅਵੇ ਕੀਤੇ ਜਾਂਦੇ ਆ, ਵਾਅਦੇ ਕੀਤੇ ਜਾਂਦੇ ਆ ਚੋਣਾਂ ਦੇ ਦੌਰਾਨ, ਉਹ ਕਦੇ ਵੀ ਪੂਰੇ ਨਹੀਂ ਹੁੰਦੇ ਹੈਗੇ। ਸੋ ਆਉਣ ਵਾਲਾ ਇਹ ਸਮਾਂ ਦੱਸੇਗਾ। ਤੇ ਇੱਕ ਤੁਹਾਨੂੰ ਅਸੀਂ ਰਾਜਸਥਾਨ ਦੀ ਖਬਰ, ਬੜੀ ਹਾਸੋਹੀਣੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਆ ਕਿ ਉੱਥੇ ਇੱਕ ਜ਼ਿਮਨੀ ਚੋਣ ਹੋਈ ਜਿਹਦੇ ਵਿੱਚ ਜੋ ਕਾਂਗਰਸ ਦੇ ਉਮੀਦਵਾਰ ਸਨ ਉਹ ਉਹਨਾਂ ਨੂੰ ਪੂਰੀ ਪੂਰੀ ਇਹਦੇ ਵਿੱਚ ਜਿੱਤ ਜਿੱਤ ਪ੍ਰਾਪਤ ਹੋਈ ਹੈ। ਤੇ ਇਹ ਸੀ ਜੀ ਰੁਪਿੰਦਰ ਸਿੰਘ ਕੂਨਰ, ਜਿਨ੍ਹਾਂ ਨੇ ਕਰਨਪੁਰ ਵਿਧਾਨ ਸਭਾ ਤੋਂ ਇਲੈਕਸ਼ਨ ਜਿੱਤੀ ਹੈ। ਤੇ ਦੂਜੇ ਪਾਸੇ ਸਨ ਸੁਰਿੰਦਰਪਾਲ ਸਿੰਘ ਭਾਜਪਾ ਦੇ ਉਮੀਦਵਾਰ, ਜਿਨ੍ਹਾਂ ਨੂੰ ਕਿ ਬਾਰਾਂ ਹਜ਼ਾਰ ਵੋਟਾਂ ਤੋਂ ਹੱਥ ਧੋਣੇ ਹਾਰਨਾ ਪਿਆ। ਪਰ ਦੂਜੇ ਪਾਸੇ ਪਤਾ ਲੱਗਿਆ ਕਿ ਭਾਜਪਾ ਨੇ ਉਹਨਾਂ ਵਾਸਤੇ ਮੰਤਰੀ ਦਾ ਅਹੁਦਾ ਵੀ ਤਿਆਰ ਕੀਤਾ ਸੀ, ਪਰ ਉਹ ਇਹ ਨਹੀਂ ਪਤਾ ਸੀ ਕਿ ਉਹਨਾਂ ਨੇ ਇਹ ਚੋਣ ਜਿੱਤਣੀ ਆ ਕਿ ਨਹੀਂ। ਤੇ ਅਖੀਰ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਕਿ ਜੋ ਇੰਡੀਆ ਸੰਗਠਨ ਬਣ ਰਿਹਾ ਹੈ ਇਸ ਵੇਲੇ ਵਿਰੋਧੀ ਪਾਰਟੀਆਂ ਦਾ, ਜਿਹਦੇ ਵਿੱਚ ਭਾਰਤ ਭਾਜਪਾ ਤੋਂ ਵਿਰੋਧੀ ਪਾਰਟੀਆਂ ਸਾਰੀਆਂ ਜਿਹੜੀਆਂ, ਕਾਂਗਰਸ ਉਹਦੇ ਵਿੱਚ ਵੱਡੀ ਪਾਰਟੀ ਹੈ, ਤੇ ਉਹਨਾਂ ਨੂੰ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਤਕਰੀਬਨ ਇੱਕ ਸੌ ਚਾਲੀ ਜਿਹੜੇ ਉਹਨਾਂ ਦੇ ਉਮੀਦਵਾਰ ਸੀ ਉਹ ਮੁਅੱਤਲ ਕਰ ਦਿੱਤੇ ਸੀ ਪਾਰਲੀਮੈਂਟ ਦੇ ਵਿੱਚੋਂ। ਉਹਨਾਂ ਨੇ ਕਿਹਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਤੇ ਮੱਲਿਕਾਰਜੁਨ ਖੜਗੇ ਤੇ ਨਾਲ ਦੀ ਨਾਲ ਰਾਹੁਲ ਗਾਂਧੀ ਜੀ ਨੇ ਐਲਾਨ ਕੀਤਾ ਕਿ ਉਹ ਜਲਦੀ ਹੀ ਇੱਕ ਨਿਆਏ ਯਾਤਰਾ ਸ਼ੁਰੂ ਕਰਨਗੇ, ਜਿਹੜੀ ਕਿ ਉਮੀਦ ਕੀਤੀ ਜਾ ਰਹੀ ਹੈ ਕਿ ਚੌਦਾਂ ਪੰਦਰਾਂ ਫਰਵਰੀ ਤੋਂ ਉਹਨਾਂ ਨੂੰ ਤੋਂ ਸ਼ੁਰੂ ਹੋਵੇਗੀ। ਪਰ ਨਾਲ ਦੀ ਨਾਲ ਕੁਝ ਰਾਜਾਂ ਦੇ ਵਿੱਚੋਂ ਹਲੇ ਉਹਨਾਂ ਨੂੰ ਮਨਜ਼ੂਰੀ ਨਹੀਂ ਮਿਲੀ ਇਸ ਯਾਤਰਾ ਨੂੰ ਕੱਢਣ ਦੀ, ਤੇ ਇਸ ਕਰਕੇ ਉਹਦੇ ਵਿੱਚ ਕੁਝ ਮੁਸ਼ਕਲਾਂ ਵੀ ਆ ਸਕਦੀਆਂ। ਤੇ ਅਖੀਰ ਦੇ ਵਿੱਚ ਤੁਹਾਨੂੰ ਅਸੀਂ ਦੱਸਦੇ ਹਾਂ ਜੋ ਕਰੰਸੀ ਦੇ ਰੇਟ ਨੇ ਕਿ ਭਾਅ ਕੇ ਦੁਨੀਆ ਦੀ ਮੰਡੀ ਦੇ ਵਿੱਚ ਭਾਰਤੀ ਰੁਪਈਏ ਦਾ ਕੀ ਰੇਟ ਰਿਹਾ ਹੈ, ਉਹ ਤੁਹਾਡੇ ਸਾਹਮਣੇ ਅਸੀਂ ਸਕਰੀਨ ਤੇ ਦਿਖਾ ਰਹੇ ਹੈਗੇ ਆ। ਪਰ ਨਾਲ ਦੀ ਨਾਲ ਇਹ ਵੀ ਦੱਸਾਂਗੇ ਕਿ ਕੋਈ ਵੀ ਲੈਣ ਦੇਣ ਕਰਨ ਵਾਸਤੇ ਤੁਸੀਂ ਸਭ ਤੋਂ ਪਹਿਲਾਂ ਆਪਣੇ ਬੈਂਕ ਦੇ ਨਾਲ ਜ਼ਰੂਰ ਗੱਲਬਾਤ ਕਰਨੀ। ਤੇ ਬਰਤਾਨਵੀ ਪਾਉਂਡ ਜੋ ਹੈ ਯੂਕੇ ਦਾ, ਉਹਦਾ ਭਾਅ ਹੈ ਜੀ ਇੱਕ ਸੌ ਪੰਜ ਰੁਪਈਏ ਤੇ ਸਤਾਹਠ ਪੈਸੇ, ਤੇ ਯੂਰਪੀਅਨ ਯੂਰੋ ਦਾ ਰੇਟ ਹੈ ਨੱਬੇ ਰੁਪਈਏ ਨੱਬੇ ਪੈਸੇ, ਨੱਬੇ ਨੱਬੇ। ਅਮਰੀਕੀ ਡਾਲਰ ਹੈ ਜੀ ਤਿਰਾਸੀ ਰੁਪਈਏ ਤਿੰਨ ਪੈਸੇ, ਤੇ ਕੈਨੇਡੀਅਨ ਡਾਲਰ ਦਾ ਭਾਅ ਹੈ ਦੁਨੀਆ ਦੀ ਮੰਡੀ ਦੇ ਵਿੱਚ ਬਾਹਠ ਰੁਪਈਏ ਤੇ ਦੋ ਪੈਸੇ। ਤੇ ਇਸੇ ਤਰ੍ਹਾਂ ਆਸਟ੍ਰੇਲੀਅਨ ਜਿਹੜਾ ਡਾਲਰ ਹੈ ਉਹਦਾ ਭਾਅ ਹੈ ਜੀ ਪਚਵੰਜਾ ਰੁਪਏ ਤੇ ਸੱਤਰ ਪੈਸੇ ਤੇ ਨਿਊਜ਼ੀਲੈਂਡ ਡਾਲਰ ਹੈ ਇਕਵੰਜਾ ਰੁਪਏ ਛਿਆਸੀ ਪੈਸੇ ਤੇ ਦੁਬਈ ਦਾ ਦਿਰਹਮ ਜਿਹੜਾ ਹੈ ਉਹ ਹੈ ਜੀ ਬਾਈ ਰੁਪਏ ਤੇ ਬਾਹਠ ਪੈਸੇ। ਇਹ ਸਨ ਜੀ ਕਰੰਸੀ ਦੇ ਰੇਟ। ਪਰ ਜਿਵੇਂ ਕਿ ਅਸੀਂ ਫਿਰ ਕਿਹਾ ਤੁਹਾਨੂੰ ਕਿ ਤੁਸੀਂ ਕੋਈ ਵੀ ਲੈਣ ਦੇਣ ਕਰਨ ਤੋਂ ਪਹਿਲਾਂ ਆਪਣੇ ਬੈਂਕ ਦੇ ਨਾਲ ਜ਼ਰੂਰ ਮੇਕ ਸ਼ੋਰ ਕਰ ਲੈਣਾ ਤੇ ਤਾਂ ਕਿ ਤੁਹਾਨੂੰ ਕੋਈ ਨੁਕਸਾਨ ਨਾ ਹੋ ਸਕੇ। ਇਹਦੇ ਵਿੱਚ ਸਿੱਖ ਚੈਨਲ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਵੇਗੀ। ਅਸੀਂ ਆਪਣੇ ਦਰਸ਼ਕਾਂ ਨੂੰ ਇਹ ਦੱਸਦੇ ਹੀ ਰਹਿੰਦੇ ਹਾਂ। ਤੇ ਹੁਣ ਸਮਾਂ ਹੋ ਗਿਆ ਹੈ ਸਾਡਾ ਤੁਹਾਨੂੰ ਆਪਣੇ ਮਹਿਮਾਨ ਦੇ ਨਾਲ ਮਿਲਾਉਣ ਦਾ। ਤੁਹਾਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪੰਜਾਬ ਤੋਂ ਜਾਂ ਦੁਨੀਆ ਦੇ ਹੋਰ ਹਿੱਸਿਆਂ ਤੋਂ ਜਿੱਥੋਂ ਜਿੱਥੋਂ ਵੀ ਸਾਨੂੰ ਵਧੀਆ ਲੋਕਾਂ ਦੀ ਦੱਸ ਪੈਂਦੀ ਹੈ, ਉਹਨਾਂ ਤੋਂ ਜਾਣਕਾਰੀ ਲੈਣ ਦੀ, ਤੁਹਾਡੇ ਨਾਲ ਸਾਂਝੀ ਕਰਾਉਣ ਦੀ, ਜਾਂ ਉਹ ਕਿਹੜੇ ਕਿਹੜੇ ਖੇਤਰ ਦੇ ਵਿੱਚ ਕਿਹੜੀ ਕਿਹੜੀ ਲੋਕ ਸੇਵਾ ਕਰ ਰਹੇ ਆ, ਉਹਦੇ ਬਾਰੇ ਅਸੀਂ ਜਾਣਕਾਰੀ ਦਿੰਦੇ ਰਹਿੰਦੇ ਹਾਂ। ਤੁਹਾਡੇ ਕੋਲ ਵੀ ਕੋਈ ਪ੍ਰੋਗਰਾਮ ਹੋਵੇ, ਤੁਸੀਂ ਵੀ ਕੋਈ ਸਿੱਖ ਚੈਨਲ ਦੇ ਨਾਲ ਸਲਾਹ ਮਸ਼ਵਰਾ ਕਰਨਾ ਚਾਹੁੰਦੇ ਹੋ, ਸਾਨੂੰ ਕੋਈ ਰਿਪੋਰਟ ਦੇਣੀ ਚਾਹੁੰਦੇ ਹੋ ਆਪਣੇ ਏਰੀਏ ਦੀ, ਆਪਣੇ ਦੇਸ਼ ਦੀ, ਆਪਣੇ ਖਿੱਤੇ ਦੀ, ਤਾਂ ਸਾਨੂੰ ਜ਼ਰੂਰ ਸੰਪਰਕ ਕਰਿਆ ਕਰੋ। ਅਖੀਰ ਦੇ ਉੱਤੇ ਤੁਹਾਨੂੰ ਅਸੀਂ ਆਪਣਾ ਜਿਹੜਾ ਸੰਪਰਕ ਨੰਬਰ ਜ਼ਰੂਰ ਛੱਡ ਕੇ ਜਾਵਾਂਗੇ ਤੇ ਬਹੁਤ ਬਹੁਤ ਧੰਨਵਾਦ ਕਰਾਂਗੇ। ਤੇ ਹੁਣ ਸਮਾਂ ਹੋ ਗਿਆ ਹੈ ਸਾਡੇ ਬਹੁਤ ਸਤਿਕਾਰਯੋਗ ਡਾਕਟਰ ਮਨਜੀਤ ਸਿੰਘ ਜੀ ਦਾ ਮਿਲਣ ਦਾ, ਤੇ ਆਓ ਅਸੀਂ ਕਰਦੇ ਹਾਂ ਉਹਨਾਂ ਦਾ ਹੁਣ ਇੰਤਜ਼ਾਰ।